ਉਹ ਯਾਰ, ਮੁਲਕ ਲਈ ਕੀਤਾ। ਜੇ ਪਾਣੀ ਡਾਊਨ ਗਿਆ ਤੇ ਅਨਾਜ ਪੈਦਾ ਕਰਦੇ ਹੋਏ ਕੀ ਹੋਇਆ ਨਾ, ਪੰਜਾਬ ਵੀ ਉਦੋਂ ਟਿੱਬੇ ਹੁੰਦਾ ਸੀ ਤੇ ਐਕਿਊਮੂਲੇਟ ਹੋਇਆ ਨਹਿਰਾਂ ਨਾਲ, ਆਉਂਦਾ ਗਿਆ, ਆਉਂਦਾ ਗਿਆ, ਆਉਂਦਾ ਗਿਆ, 100 ਸਾਲ ਲੱਗੇ। 350 ਫੁੱਟ ਤੇ ਅੱਜ ਅਸੀਂ ਪਾਣੀ ਕੱਢ ਰਹੇ ਹਾਂ, 600 ਫੁੱਟ ਤੇ ਜਾ ਕੇ ਖਤਮ ਹੋ ਜਾਣਾ। ਕਿਸਾਨ ਦਾ ਤਾਂ ਕੀ ਹੈ, ਕਿਸਾਨ ਦੀ ਜਿਹਦੀ 20 ਕਿੱਲੇ ਜ਼ਮੀਨ ਸੀ 30-40 ਸਾਲ ਪਹਿਲਾਂ, ਅੱਜ ਉਹਦੇ ਮੁੰਡਿਆਂ ਕੋਲ ਕਿੱਲਾ ਕਿੱਲਾ ਜ਼ਮੀਨ ਹੈ।
ਡੇਢ ਤੋਂ ਦੋ ਦਹਾਕੇ ਦਾ ਪਾਣੀ ਬਚਿਆ ਪੰਜਾਬ ਦੇ ਕੋਲ, ਇਸੇ ਕਰਕੇ ਸਾਨੂੰ ਫਸਲੀ ਵਿਭਿੰਨਤਾ ਚਾਹੀਦੀ ਹੈ ਜਾਂ ਕੁਝ ਹੋਰ? ਡੇਢ ਤੋਂ ਦੋ ਦਹਾਕੇ ਦਾ ਸਾਡੇ ਕੋਲ ਪਾਣੀ ਰਹਿ ਗਿਆ, ਕੀ ਇਹੀ ਵਜ੍ਹਾ ਹੈ ਜਾਂ ਫਸਲਾਂ ਦੀ ਕੀਮਤ ਵੀ ਇਸ ਦਾ ਇੱਕ ਕਾਰਨ ਹੈਗੇ ਨੇ?
ਕਿਸਾਨ ਆਪਣੀ ਜਗ੍ਹਾ ਬਿਲਕੁਲ ਦਰੁਸਤ ਨੇ ਕਿ ਜਿਨ੍ਹਾਂ ਨੇ ਆਪਣੀਆਂ ਫਸਲਾਂ ਦੁਬਾਰਾ, ਆਪਣੀਆਂ ਜ਼ਮੀਨਾਂ ਦੁਬਾਰਾ ਦੀ ਰੇਗਿਸਤਾਨ ਕਰ ਦਿੱਤੀਆਂ, ਝੋਨਾ ਕਣਕ ਪੈਦਾ ਕਰ ਕਰਕੇ।
ਖੇਤੀ ਪ੍ਰਧਾਨ ਸੂਬੇ ਪੰਜਾਬ ਵਿੱਚ ਲੰਮੇ ਸਮੇਂ ਤੋਂ ਦੁਹਾਈ ਦਿੱਤੀ ਜਾ ਰਹੀ ਹੈ ਫਸਲੀ ਵਿਭਿੰਨਤਾ ਦੀ। ਡੇਢ ਤੋਂ ਦੋ ਦਹਾਕੇ ਦਾ ਸਾਡੇ ਕੋਲ ਪਾਣੀ ਰਹਿ ਗਿਆ, ਕੀ ਇਹੀ ਵਜ੍ਹਾ ਹੈ ਜਾਂ ਫਸਲਾਂ ਦੀ ਕੀਮਤ ਵੀ ਇਸ ਦਾ ਇੱਕ ਕਾਰਨ ਹੈਗੇ ਨੇ? ਚਰਚਾ ਕਰਾਂਗੇ, ਵਿਧਾਇਕ ਰਾਣਾ ਗੁਰਜੀਤ ਸਾਡੇ ਨਾਲ ਮੌਜੂਦ ਨੇ। ਰਾਣਾ ਜੀ, ਡੇਢ ਤੋਂ ਦੋ ਦਹਾਕੇ ਦਾ ਪਾਣੀ ਬਚਿਆ ਪੰਜਾਬ ਦੇ ਕੋਲ, ਇਸੇ ਕਰਕੇ ਸਾਨੂੰ ਫਸਲੀ ਵਿਭਿੰਨਤਾ ਚਾਹੀਦੀ ਹੈ ਜਾਂ ਕੁਝ ਹੋਰ?
ਦੇਖੋ, ਦੋ ਗੱਲਾਂ ਨੇ। ਪਹਿਲੀ ਗੱਲ ਤੇ ਸਾਡੇ ਕੋਲ ਪਾਣੀ ਕੁੱਲ 17 ਸਾਲਾਂ ਦਾ, 18 ਦਾ ਹੋਊਗਾ, 16 ਦਾ ਹੋਊਗਾ, ਡਿਬੇਟੇਬਲ, ਲੇਕਿਨ 20 ਸਾਲ ਤੋਂ ਉੱਪਰ ਪਾਣੀ ਨਹੀਂ ਹੈ।
ਵੱਧ ਨਹੀਂ ਹੈ,
350 ਫੁੱਟ ਤੇ ਅੱਜ ਅਸੀਂ ਪਾਣੀ ਕੱਢ ਰਹੇ ਹਾਂ, 600 ਫੁੱਟ ਤੇ ਜਾ ਕੇ ਖਤਮ ਹੋ ਜਾਣਾ। ਪਰ ਨਾਲ ਦੀ ਨਾਲ ਜਿੰਨਾ ਥੱਲੇ ਜਾਵਾਂਗੇ, ਉਨਾ ਹੈਵੀ ਪਾਣੀ ਆਊਗਾ, ਇੰਪਿਉਰਿਟੀਜ਼ ਉਹ 'ਚ ਵੱਧ ਹੋਣਗੀਆਂ, ਨਾ ਫਸਲ ਲਈ ਚੰਗਾ, ਨਾ ਸਿਹਤ ਲਈ ਚੰਗਾ। ਔਰ ਇਹ ਜਿਹੜਾ ਪਾਣੀ ਅਸੀਂ ਜਦੋਂ ਨਹਿਰੀ ਸਿਸਟਮ ਬਣਿਆ, ਪੰਜਾਬ ਵੀ ਉਦੋਂ ਟਿੱਬੇ ਹੁੰਦਾ ਸੀ ਤੇ ਐਕਿਊਮੂਲੇਟ ਹੋਇਆ ਨਹਿਰਾਂ ਨਾਲ, ਆਉਂਦਾ ਗਿਆ, ਆਉਂਦਾ ਗਿਆ, ਆਉਂਦਾ ਗਿਆ, 100 ਸਾਲ ਲੱਗੇ ਤੇ ਅਸੀਂ 60 ਸਾਲਾਂ 'ਚ ਖਤਮ ਕਰ ਦਿੱਤਾ, ਪਹੁੰਚਾਤਾ ਉੱਥੇ ਜਿੱਥੇ ਸੀਗਾ। ਤੇ ਅੱਜ ਇਹਦੀ ਚਿੰਤਾ ਹੈ ਔਰ ਚਿੰਤਾ ਹੋਣੀ ਚਾਹੀਦੀ ਆ। ਔਰ ਝੋਨਾ ਪਾਣੀ ਬਹੁਤ ਲੈਂਦਾ, ਔਰ ਝੋਨਾ ਕਿਸਾਨ ਆਪਣੀ ਜਗ੍ਹਾ ਬਿਲਕੁਲ ਦਰੁਸਤ ਨੇ ਕਿ ਜਿਨ੍ਹਾਂ ਨੇ ਆਪਣੀਆਂ ਫਸਲਾਂ ਦੁਬਾਰਾ, ਆਪਣੀਆਂ ਜ਼ਮੀਨਾਂ ਦੁਬਾਰਾ ਦੀ ਰੇਗਿਸਤਾਨ ਕਰ ਦਿੱਤੀਆਂ, ਝੋਨਾ ਕਣਕ ਪੈਦਾ ਕਰ ਕਰਕੇ, ਅੱਜ ਉਹਨਾਂ ਨੂੰ ਅੰਦੋਲਨ ਤੇ ਅਨਸ਼ਨ ਤੇ ਬਹਿਣਾ ਪੈ ਰਿਹਾ। ਇਹ ਦੁਰਭਾਗਿਆ।
ਆਪ ਹੀ ਜ਼ਿੰਮੇਵਾਰ ਆ?
ਕਿਉਂ ਆਪ ਕਿਉਂ ਨੇ? ਉਹ ਯਾਰ, ਮੁਲਕ ਲਈ ਕੀਤਾ। ਜੇ ਪਾਣੀ ਡਾਊਨ ਗਿਆ ਤੇ ਅਨਾਜ ਪੈਦਾ ਕਰਦੇ ਹੋਏ ਕੀ ਹੋਇਆ ਨਾ, ਕਿਸਾਨ ਦਾ ਤਾਂ ਕੀ ਹੈ, ਕਿਸਾਨ ਦੀ ਜਿਹਦੀ 20 ਕਿੱਲੇ ਜ਼ਮੀਨ ਸੀ 30-40 ਸਾਲ ਪਹਿਲਾਂ, ਅੱਜ ਉਹਦੇ ਮੁੰਡਿਆਂ ਕੋਲ ਕਿੱਲਾ ਕਿੱਲਾ ਜ਼ਮੀਨ ਹੈ। ਫਰੈਗਮੈਂਟੇਸ਼ਨ, ਵੰਡ, ਔਰ ਉਹ ਉਸ ਕਿੱਤੇ ਚੋਂ ਬਾਹਰ ਨਿਕਲ ਕੇ ਨਹੀਂ ਆਏ, ਹਾਲਾਤ ਪੈਦਾ ਨਹੀਂ ਕਰ ਪਾਏ, ਕੁਛ ਨੇ ਕੀਤੇ, ਜ਼ਿਆਦਾਤਰ ਜਨਤਾ ਨਹੀਂ ਕਰ ਪਾਈ। ਤੇ ਜਿਹਦਾ ਕਰਕੇ ਅੱਜ ਬੜਾ ਵੱਡਾ ਇੱਕ ਮੈਂ ਸਮਝਦਾ ਸਮੱਸਿਆ ਸਾਡੇ 'ਚ, ਦਿਹਾਤ 'ਚ, ਕਿਸਾਨਾਂ 'ਚ ਬਣੀ ਪਈ ਹੈ। ਔਰ ਜਿਹੜੇ ਸ਼ਹਿਰਾਂ 'ਚ ਲੋਕ ਆ ਗਏ, ਉਹਨਾਂ ਤਰੱਕੀ ਵੀ ਕੀਤੀ ਹੈ। ਜਿਹਦੀ ਇੱਕ ਦੁਕਾਨ ਸੀ, ਉਹਦੇ ਸ਼ੋਰੂਮ ਬਣ ਗਏ, ਇੱਕ ਦੇ 10 ਬਣ ਗਏ, ਉਹਨਾਂ ਦੀ 10 ਦੀ ਇੱਕ ਰਹਿ ਗਈ।
ਨਰਮਾ, ਕਪਾਹ, ਮੱਕੀ ਦਾ ਹੱਲ ਹੈ।
ਤੇ ਪਾਣੀ ਵੀ ਬਚਾਉਣਾ, ਫਸਲੀ ਵਿਭਿੰਨਤਾ ਨਾਲ ਬਚ ਸਕਦਾ। ਝੋਨਾ ਬੀਜਣਾ ਤਾਂ DSR ਦਾ ਬਚਾਇਆ ਜਾਵੇ। ਔਰ ਜੇ ਅਸੀਂ ਕਾਟਨ ਡਾਊਨ ਗਈ ਆ ਤੇ ਕਾਟਨ ਰਿਵਾਈਵ ਹੁੰਦੇ ਹੁੰਦੇ ਬਹੁਤ ਸਮਾਂ ਲੱਗ ਜਾਣਾ। ਉਹ ਕਾਟਨ ਦੀ ਜਿਹੜਾ ਇਲਾਕਾ ਸੀਗਾ, ਉਹ 'ਚ ਆਪਾਂ ਝੋਨਾ ਬੀਜਣ ਲੱਗ ਪਏ, ਪਾਣੀ ਦੀ ਖਪਤ ਅਸੀਂ ਹੋਰ ਵਧਾ ਲਈ। ਤੇ ਜੇ 17 ਸਾਲ ਦਾ ਸੀ ਤਾਂ 15 ਤੇ ਰਹਿ ਜਾਊਗਾ। ਕਹਿਣ ਦਾ ਮੇਰਾ ਮਤਲਬ ਹੈ, ਝੋਨੇ ਦੀ ਜਗ੍ਹਾ ਜਿਹੜਾ ਕਾਟਨ ਦਾ ਇਲਾਕਾ ਝੋਨੇ 'ਚ ਗਿਆ, ਝੋਨੇ ਤੋਂ ਅਸੀਂ ਵਾਪਸ ਉਹਨੂੰ ਮੱਕੀ 'ਚ ਲਿਆਈਏ। ਮੱਕੀ ਦੀ ਡਿਮਾਂਡ ਆ, ਅੱਜ MSP ਤੇ ਮੱਕੀ ਤੁਲ ਰਹੀ ਆ। ਤੇ ਕਹਿਣ ਦਾ ਮੇਰਾ ਮਤਲਬ ਹੈ ਕਿ ਜਿਹੜਾ ਸਾਡਾ ਸਦਰਨ ਮਾਲਵਾ ਉੱਥੇ ਔਰ ਪੰਜਾਬ ਸਾਰੇ ਦੇ ਵਿੱਚ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਬਰਸਾਤੀ ਮੱਕੀ ਲਵਾ ਕੇ ਆਲਟਰਨੇਟਿਵ, ਸਦਰਨ ਪੰਜਾਬ ਦੀ ਗੱਲ ਕਰ ਰਿਹਾ, ਉਹਨਾਂ ਦਾ ਸੱਚ ਨਹਿਰੀ ਪਾਣੀ ਵੀ ਟੇਲ ਤੇ ਨਹੀਂ ਪਹੁੰਚਦਾ ਤੇ ਉਹਨਾਂ ਨੂੰ ਬੜੀ ਲੋੜ ਹੈ ਇਸ ਗੱਲ ਦੀ। ਤੇ ਪਿਛਲੇ ਸਾਲ ਮੈਂ ਇੱਕ ਇਲਾਕੇ 'ਚ ਬਿਜਵਾਇਆ ਵੀ ਸੀ ਤੇ ਉਹਦਾ 22 ਕੁਇੰਟਲ ਯੀਲਡ ਆਈ, ਜਦੋਂ ਕਿ ਜਿਹਨਾਂ ਦਿਨਾਂ 'ਚ ਅਖੀਰ ਸਤੰਬਰ ਦੇ ਵਿੱਚ ਮੱਕੀ ਵੱਢਣ ਦਾ ਵੇਲਾ ਹੁੰਦਾ, ਜਿਹੜੀ ਬਰਸਾਤੀ ਆ, ਉਹ 1 ਸਤੰਬਰ ਨੂੰ ਮੱਕੀ ਲਾਈ ਗਈ। ਤੋਂ ਕਹਿਣ ਦਾ ਮੇਰਾ ਮਤਲਬ 22 ਕੁਇੰਟਲ ਨਿਕਲੀ ਤੇ ਹੁਣ ਉਹਦੀ ਅਸੀਂ ਯੀਲਡ ਆਰਾਮ ਨਾਲ 30-32 ਕੁਇੰਟਲ ਨਿਕਲੇਗੀ ਤੇ ਝੋਨੇ ਜਿੰਨੀ ਉਹਨੂੰ ਆਮਦਨ ਹੋਣੀ ਚਾਹੀਦੀ ਆ। ਉਹਦੇ ਲਈ ਕੀ ਆ ਕਿ 10,000 ਰੁਪਏ ਪਰ ਕਿੱਲੇ ਦੇ ਟਿਊਬਵੈੱਲ ਬਿਜਲੀ ਖਾਂਦਾ ਝੋਨੇ ਤੇ।
ਆਪਾਂ ਬਰਸਾਤੀ ਮੱਕੀ ਵੱਲ ਆ ਜਾਈਏ, ਕੀਮਤ ਤੇ ਗੱਲ ਖੜੇਗੀ ਅੱਗੇ, ਕਿਸਾਨ ਦੀ ਕਿੱਥੋਂ ਤਸੱਲੀ ਹੋਏਗੀ, ਆਰਥਿਕ ਤਸੱਲੀ ਹੋ ਜਾਏਗੀ?
ਹਾਂਜੀ, ਇਹ ਤਾਂ ਸਰਕਾਰਾਂ ਨੂੰ ਦੇਣੀ ਪਊਗੀ। 10,000 ਰੁਪਏ ਪਰ ਏਕੜ ਜਿਹੜਾ ਬਿਜਲੀ ਦਾ ਖਰਚਾ, ਉਹ ਕਿਸਾਨ ਨੂੰ ਦਿੱਤਾ ਜਾਵੇ, ਉਹਨੇ ਬਿਜਲੀ ਵਰਤਣੀ ਨਹੀਂ, ਤੇ 15,000 ਰੁਪਏ ਪਰ ਸਰਕਾਰ ਤੋਂ ਮੰਗਿਆ ਜਾਵੇ। ਔਰ ਜਦੋਂ ਇਹਨਾਂ ਦੀ ਪ੍ਰੋਡਕਸ਼ਨ ਵਧਣ ਲੱਗੇ ਤੇ ਇਹਨਾਂ ਨੂੰ ਕਿਹਾ ਜਾਵੇ ਕਿ ਤੁਹਾਡੀ ਤਾਂ ਹੁਣ ਆਮਦਨ ਝੋਨੇ ਜਿੰਨੀ ਹੋਣ ਲੱਗ ਪਈ ਹੈ, ਠੀਕ ਹੈ ਭਾਈ।
ਇੱਕ ਸਾਂਝਾ ਜਿਹਾ ਸਵਾਲ ਹੈ, ਅੰਮ੍ਰਿਤਸਰ ਨਗਰ ਨਿਗਮ ਚੋਣਾਂ, ਰਾਮ ਰਹੀਮ ਦੀ ਪੈਰੋਲ, ਦਿੱਲੀ ਚੋਣਾਂ, ਪੰਜਾਬ ਕਾਂਗਰਸ, ਇਹ ਸਿਆਸੀ ਤਾਕਤ ਹਾਸਲ ਕਰਨ ਲਈ ਕੀ ਕੁਝ ਚੱਲ ਰਿਹਾ, ਮਾਹੌਲ ਕੀ ਹੈ?
ਦੇਖੋ, ਗੱਲ ਹੈ ਕਿ ਵੀ ਜੋ ਅੰਮ੍ਰਿਤਸਰ 'ਚ ਹੋਇਆ, ਉਹਦੀ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਥੋੜ੍ਹੀ ਹੈ। ਡੈਮੋਕ੍ਰੇਸੀ ਦਾ ਕਤਲ ਹੋਇਆ, ਧੱਕੇਸ਼ਾਹੀ ਪੁਲਿਸ ਨੇ ਕਰਕੇ ਵਿਖਾਈ, ਐਡਮਿਨਿਸਟ੍ਰੇਸ਼ਨ ਨੇ ਕਰਕੇ ਵਿਖਾਈ, ਤੇ ਗੁਰਜੀਤ ਔਜਲੇ ਨੇ ਬਹੁਤ ਵਧੀਆ ਤਰੀਕੇ ਨਾਲ ਉਹਨੂੰ ਟੈਲੀਵਿਜ਼ਨ ਤੁਸੀਂ 2-1 ਮਿੰਟ ਲਈ ਦੇਖੋਗੇ, ਤੁਹਾਨੂੰ ਪਤਾ ਲੱਗ ਜਾਏਗਾ, ਪਰੇਡ ਕਰ ਦਿੱਤੇ ਕਿ ਵੀ ਇੰਨੇ ਮੇਰੇ ਆ, ਇੰਨੇ ਅਕਾਲੀ ਦਲ ਦੇ, ਇੰਨੇ BJP ਦੇ ਆ। ਬਈ ਜਿਹੜੇ ਬਣ ਰਹੇ ਆ, ਉਹਨਾਂ ਦੇ ਤਾਂ ਬੰਦੇ ਹੀ ਨਹੀਂ ਪੂਰੇ, ਤੇ ਉਹ ਕੋਰਟ 'ਚ ਵੀ ਜਾ ਰਹੇ ਆ ਤੇ ਉਹ ਉਹਦੀ ਜਿੰਨੀ ਨਿੰਦਾ ਮੈਂ ਕਿਹਾ ਜੀ ਆਪ ਕੀਤਾ।
ਜੋ ਮਤਲਬ ਆਪ ਨਾਲ ਚੰਡੀਗੜ੍ਹ 'ਚ ਹੋਇਆ ਸੀ, ਇਹਨਾਂ ਨੇ ਖੁਦ ਕਰਤੇ ਅੰਮ੍ਰਿਤਸਰ 'ਚ।
ਜਦੋਂ BJP ਕਰੇ ਉਹ ਮਾੜਾ, ਜੇ ਆਪ ਕਰਨ ਠੀਕ।
ਹੁਣ ਦਿੱਲੀ ਚੋਣਾਂ ਦੀ ਗੱਲ ਹੈ, ਪਰੋਲ ਦੀ ਗੱਲ ਕਰਦੇ ਹੋ, ਕੋਈ ਵੀ ਕ੍ਰਿਮੀਨਲ ਹੋਵੇ, ਕੋਈ ਵੀ ਉਹਦਾ ਸਟੇਟਸ ਹੋਵੇ, ਪਰੋਲ ਉਹਦਾ ਰਾਈਟ ਆ, ਬਟ ਟਾਈਮਿੰਗ ਗਲਤ ਆ। ਇਲੈਕਸ਼ਨ ਵੇਲੇ ਹੀ ਕਿਉਂ, ਅਦਰਵਾਈਜ਼ ਕਿਉਂ ਨਹੀਂ? ਇਹ ਅੱਗੇ ਦੇ ਦਿੰਦੇ, ਪਿੱਛੇ ਦੇ ਦਿੰਦੇ, ਲੋਕਾਂ ਨੇ ਸਵਾਲ ਹੀ ਨਹੀਂ ਉਠਾਉਣਾ ਸੀ। ਹੁਣ ਇਹ ਤੇ ਸ਼ੱਕ ਪੈਦਾ ਹੁੰਦਾ ਲੋਕਾਂ ਦੇ ਮਨ 'ਚ।
ਸੋ ਕੁੱਲ ਮਿਲਾ ਕੇ ਭਾਵੇਂ ਫਸਲੀ ਵਿਭਿੰਨਤਾ ਦੀ ਗੱਲ ਕਰੀਏ, ਭਾਵੇਂ ਪੰਜਾਬ ਦੇ ਦਿੱਲੀ ਦੇ ਸਿਆਸੀ ਮਾਹੌਲ ਦੀ ਗੱਲ ਕਰੀਏ, ਇੱਕ ਸ਼ਬਦ ਚ ਰਾਣਾ ਗੁਰਜੀਤ ਕਹਿ ਰਹੇ ਨੇ ਕਿ ਜੋ ਬੀਜੋਗੇ ਉਹ ਵੱਢੋਗੇ। ਅਸਰ ਕਿੰਨਾ ਕੁ ਹੁੰਦਾ ਹੈ, ਦੇਖਣਾ ਬਾਕੀ ਹੈ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।